ਤਾਂ ਚੋਰਾਂ ਦੇ ਹੌਸਲੇ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਦਿਨ ਦਿਹਾੜੇ ਬੁਲਟ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰਾਜ਼ ਦੇ ਵਿੱਚ ਵੀ ਕੈਦ ਹੁੰਦੀ ਹੈ, ਪਰ ਇਸ ਦੇ ਵਿਚਕਾਰ ਦੱਸ ਦਈਏ ਕਿ ਚੋਰ ਕੋਈ ਆਮ ਚੋਰ ਨਹੀਂ ਨੇ, ਸਗੋਂ ਇਹ ਚੋਰ ਫਾਰਮਲ ਕੱਪੜੇ ਪਾ ਕੇ ਆਉਂਦੇ ਨੇ ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਕਿਸੇ ਆਫਿਸ ਦੇ ਮੁਲਾਜ਼ਮ ਨੇ। ਜੀ ਹਾਂ, ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਭਣਕ ਨਾ ਲੱਗ ਸਕੇ, ਇਸ ਤਰੀਕੇ ਦੇ ਨਾਲ ਇਹ ਚੋਰ ਆਉਂਦੇ ਨੇ ਤੇ ਦਿਨ ਦਿਹਾੜੇ ਬੁਲਟ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੀਆਂ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਾਜ਼ ਦੇ ਵਿੱਚ ਵੀ ਕੈਦ ਹੁੰਦੀ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ। ਜੀ ਹਾਂ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਹਜੇ ਜਾਰੀ ਹੈ ਤੇ ਲੋਕਾਂ ਦੇ ਵੱਲੋਂ ਚੀਕਾਂ ਰੌਲੀ ਪਾਈ ਜਾਂਦੀ ਹੈ ਤੇ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਫਾਰਮਲ ਕੱਪੜੇ ਪਾ ਕੇ ਆਫਿਸ ਮੁਲਾਜ਼ਮ ਬਣ ਕੇ ਚੋਰ ਆਉਂਦੇ ਨੇ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ। ਜੀ ਹਾਂ, ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਾਜ਼ ਵਿੱਚ ਵੀ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਇਹ ਬੁਲਟ ਮੋਟਰਸਾਈਕਲ ਨੂੰ ਦੇਖਦੇ ਨੇ, ਫਿਰ ਅਚਾਨਕ ਜਦੋਂ ਕੋਈ ਨਹੀਂ ਹੁੰਦਾ, ਅੱਖ ਬਚਾ ਕੇ ਬੁਲਟ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ। ਜੀ ਹਾਂ, ਸਾਰੀ ਘਟਨਾ ਸੀਸੀਟੀਵੀ ਕੈਮਰਾਜ਼ ਦੇ ਵਿੱਚ ਵੀ ਕੈਦ ਹੋਈ ਹੈ, ਪਰ ਇੱਥੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਸਵਾਲਾਂ ਦੇ ਘੇਰੇ 'ਚ ਜ਼ਰੂਰ ਆਇਆ ਹੋਇਆ ਹੈ ਕਿ ਕਿਤੇ ਨਾ ਕਿਤੇ ਦਿਨ ਦਿਹਾੜੇ ਚੋਰੀ ਦੀਆਂ, ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜੀ ਹਾਂ, ਆਖਿਰਕਾਰ ਪੁਲਿਸ ਪ੍ਰਸ਼ਾਸਨ ਇਸ ਵੇਲੇ ਕੀ ਕਰ ਰਿਹਾ, ਕਿਸ ਤਰੀਕੇ ਦੇ ਨਾਲ ਚੋਰੀ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੁਟੇਰੇ ਨੇ, ਚੋਰ ਨੇ, ਬੁਲਟ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਨੇ।
ਚੋਰੀ ਹੈ, ਸੀਸੀਟੀਵੀ ਫੁਟੇਜ ਆਈ ਹੈ, ਦੋ ਵਿਅਕਤੀ ਨੇ, ਕੀ ਮਾਮਲਾ ਹੈ?
ਜੀ, ਇਹਨਾਂ ਜੀ ਥਾਣਾ ਸਿਟੀ ਕੋਟਕਪੂਰੇ ਦੇ ਏਰੀਏ ਦੀ ਗੱਲ ਹੈਗੀ ਆ। ਰਮਨਦੀਪ ਮਹਿਤਾ ਜੀ ਜਿਹੜੀ ਉਹ ਆਪਣੇ ਕੰਮਕਾਜ ਲਈ ਜਦੋਂ ਆਪਣਾ ਸਿਲਵਰ ਰੰਗ ਦਾ ਇਹਨਾਂ ਦਾ ਬੁਲਟ ਸੀਗਾ, ਤਾਂ ਆਪਣਾ ਇਹ ਦੁਰਗਾ ਦਾਸ ਮੈਡੀਕਲ ਹਾਲ ਦੇ ਨੇੜੇ ਇਹਨਾਂ ਨੇ ਖੜਾ ਕੀਤਾ ਸੀਗਾ ਤੇ ਦੋ ਨਾਮਲੂਮ ਵਿਅਕਤੀ ਜਿਹੜੇ ਆ ਇਹਨਾਂ ਦਾ ਬੁਲਟ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਕੇਸ ਰਜਿਸਟਰ ਕੀਤਾ ਗਿਆ, ਭੁਪਿੰਦਰਜੀਤ ਸਿੰਘ ਏਐਸਆਈ ਨੂੰ ਤਫਤੀਸ਼ ਦਿੱਤੀ ਗਈ ਆ ਤੇ ਇਹ ਜਲਦੀ ਜਿਹੜਾ ਸਾਨੂੰ ਕਲੂ ਇਹਨਾਂ ਦਾ ਮਿਲ ਗਿਆ ਹੈਗਾ, ਇਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।